ਜੇ ਸਾਡੇ ਡਰਾਈਵਰ ਕੰਡਕਟਰ ਕਿਸੇ ਨੇ ਗਲਤੀ ਕੀਤੀ ਹੈ, ਜੇ ਮੰਨ ਲਓ ਗੱਲ ਇਹਨੇ ਬ੍ਰੇਕ ਵੀ ਮਾਰੀ ਉੱਥੇ, ਮੰਨ ਲਈ ਗੱਲ ਵੀ ਚਲੋ ਜੋ ਮਰਜ਼ੀ।
ਮੇਰੇ ਕੰਡਕਟਰ ਨੇ ਲਾਇਸੈਂਸ ਦੇਤਾ ਫਿਰ।
ਚਲਾਨ ਕਰ ਲਓ, ਅਸੀਂ ਨਹੀਂ ਆਉਂਦੇ ਜੀ, ਅਸੀਂ ਗਏ ਵੀ ਨਹੀਂ ਕੋਲ ਵੀ ਤੂੰ ਚਲਾਨ ਕਰਦੇ ਕਰ ਲੈ, ਤੁਹਾਡੀ ਡਿਊਟੀ, ਅਸੀਂ ਨਹੀਂ ਵਿੱਚ। ਉਸ ਤੋਂ ਬਾਅਦ ਸਰ ਕੁੱਟ ਮਾਰ ਜੀ, ਇਹ ਕਿੱਧਰ ਦੀ ਇਨਸਾਨੀਅਤ ਹੈ? ਵਿੱਚ ਸਵਾਰੀਆਂ ਬੈਠੀਆਂ ਨੇ, ਮੰਨ ਲਓ ਗੱਲ ਡਰਾਈਵਰ ਨੂੰ ਕੋਈ ਪ੍ਰੋਬਲਮ ਇਹਦੇ ਵਿੱਚ ਮੱਚੇ ਜਾਂ ਕੁਛ ਹੋਰ ਹੋ ਜਾਏ।
ਬਹੁਤ ਭਰੋਸਾ ਦਿੱਤਾ ਵੀ ਤੁਹਾਡੇ ਨੂੰ ਬਿਲਕੁਲ ਵੀ ਤੰਗ ਪਰੇਸ਼ਾਨ ਨਹੀਂ ਕੀਤਾ ਜਾਊਗਾ, ਕਿ ਮੁਕੰਮਲ ਤੁਹਾਨੂੰ ਇੱਕ ਲਾਈਨ ਦਿੱਤੀ ਜਾਊਗੀ, ਉਹਦੇ ਵਿੱਚ ਕੋਈ ਵੀ ਚਲਾਨ ਨਹੀਂ ਹੋਊਗਾ। ਦੂਜੀ ਗੱਲ, ਟ੍ਰੈਫਿਕ ਪੁਲਿਸ ਵਾਲੇ ਜਿਹਨੇ ਸਾਡੇ ਬਾਈ ਡਰਾਈਵਰ ਦੇ ਥੱਪੜ ਮਾਰਿਆ, ਉਹ 'ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਜੇ ਉਹ 'ਤੇ ਕਾਰਵਾਈ ਨਾ ਹੋਈ ਤਾਂ ਅਸੀਂ ਮੁਕੰਮਲ ਫੇਰ ਆਉਣ ਵਾਲੀ 15 ਮਾਰਚ ਨੂੰ ਵੀ ਪੂਰਾ ਜ਼ੀਰਕਪੁਰ, ਪੂਰਾ ਪੰਜਾਬ ਬੰਦ ਕਰਾਂਗੇ ਜੇ ਉਹ ਮੁਲਾਜ਼ਮ ਤੇ ਕਾਰਵਾਈ ਨਾ ਹੋਈ।
ਚਲਾਨ ਕਰਿਆ ਉਹਨੇ।
ਇਹਦਾ ਚਲਾਨ ਹੋਇਆ, ਚਲਾਨ ਇਹ ਬਿਲਕੁਲ ਨਹੀਂ ਭਰੂਗਾ। ਜੇ ਚਲਾਨ ਭਰੇਗਾ ਤਾਂ ਵੀ ਸਾਡਾ ਬਿਲਕੁਲ ਮੁਕੰਮਲ ਜਾਮ ਹੋਏਗਾ, ਪੂਰਾ ਪੰਜਾਬ ਬੰਦ ਕਰਾਂਗੇ। ਇਹ ਸਾਡਾ ਬਸ ਇਹੀ ਹੈ। ਦੇਖੋ, ਮੁੰਡੇ ਨੇ ਇਹਦੇ ਮਾਰਿਆ ਥੱਪੜ, ਕਿਸੇ ਵੀ ਟ੍ਰੈਫਿਕ ਪੁਲਿਸ ਵੱਲੋਂ ਥੱਪੜ ਮਾਰਨ ਦੀ ਇਜਾਜ਼ਤ ਨਹੀਂ ਹੈਗੀ ਹੈ।
ਮੈਂ ਹੱਥ ਜੋੜੇ, ਮੈਂ ਵੀ ਗੱਡੀ ਸਾਈਡ ਤੇ ਲਾਉਣ।
ਗੱਡੀ ਉਰੇ, ਕਿਉਂਕਿ ਜ਼ੀਰਕਪੁਰ ਜ਼ਿਆਦਾਤਰ ਐਕਸੀਡੈਂਟ ਹੋ ਜਾਂਦੇ ਆ, ਡਰਾਈਵਰ ਗੱਡੀ ਸਾਈਡ ਲਾਊਗਾ ਹੀ ਲਾਊਗਾ। ਉਹ ਪਿੱਛੋਂ ਆ ਕੇ ਡਰਾਈਵਰ ਨੂੰ ਧਮਕਾਉਂਦੇ ਆ, ਗਾਲਾਂ ਕੱਢਦੇ ਆ ਜਾਂ ਹੱਥੋਂ ਪਾਈ ਤੱਕ ਜਾਂਦੇ ਆ।
ਹੋਈ ਹੈ ਮੇਰੇ ਨਾਲ।
ਹੱਥੋਂ ਪਾਈ ਕੀਤੀ ਹੈ।
ਗੱਲ ਕਿਆ ਹੋਈ ਸੀ ਜੀ ਪੂਰੀ?
ਗੱਲ ਕਾਰ ਲੱਗ ਗਈ ਦੀ ਗੱਡੀ 'ਚ।
ਕਾਰ ਉੱਥੇ ਕੱਟ ਬਣਿਆ ਹੋਇਆ ਜੀ, ਉੱਥੇ ਗੱਡੀ ਕਾਰ ਆ ਗਈ ਥੱਲੇ, ਮੈਂ ਬ੍ਰੇਕ ਮਾਰਤੀ ਤੇ ਉੱਥੇ ਬ੍ਰੇਕ ਪੈ ਗਈ ਜਦੋਂ ਨਾਲ ਦੀ ਨਾਲ ਗੱਡੀ।
ਤੁਸੀਂ ਡਰਾਈਵਰ ਆ ਜੀ?
ਹਾਂਜੀ, ਮੈਂ।
ਕਿਆ ਨਾਮ ਕਿਆ ਜੀ ਆਪਣਾ?
ਸਤੀਸ਼ ਕੁਮਾਰ।
ਸਤੀਸ਼ ਕੁਮਾਰ। ਇਹ PRTC ਚੰਡੀਗੜ੍ਹ ਡਿਪੂ।
depot ਹੈ ਜੀ ਮੇਰਾ। ਤੇ ਮੈਂ ਜਦੋਂ ਗੱਡੀ ਤੋਰ ਲਈ, ਮੈਂ ਪੁਲਿਸ ਵਾਲਾ ਆਇਆ, ਮੈਂ ਮੈਨੂੰ ਹੱਥ ਜੋੜ ਕੇ ਬੇਨਤੀ ਕਰੀ, ਮੈਂ ਗੱਡੀ ਸਾਈਡ ਤੇ ਲਾ ਲੈਣ ਦਿਓ। ਫਿਰ ਕੁੜੀ ਸਾਡੇ ਨਾਲ ਅੰਮ੍ਰਿਤਧਾਰੀ ਕੁੜੀ ਚੜ੍ਹੀ ਸੀ, ਉਹਨੇ ਬਿਆਨ ਦੇ ਕੇ ਗਈ ਵੀ ਇਹ ਡਰਾਈਵਰ ਦੀ ਗਲਤੀ ਨਹੀਂ ਹੈਗੀ, ਵੀ ਹੱਥ ਜੋੜ ਕੇ ਬੇਨਤੀ ਕਰੀ ਵੀ ਗੱਡੀ ਸਾਈਡ ਤੇ ਲੱਗ ਜਾਓ, ਤੁਸੀਂ ਚਲਾਨ ਕਰਨਾ ਕਰ ਸਕਦੇ ਹੋ।
ਮੇਰੀ ਬੇਨਤੀ ਹੈ ਮੀਡੀਆ ਵਾਲੇ ਬਾਈਆਂ ਨੂੰ, ਸੋ ਪੁਲਿਸ ਪ੍ਰਸ਼ਾਸਨ ਨੂੰ ਵੀ ਉਹ।
ਪਟਿਆਲਾ ਚੌਂਕ ਦੇ ਵਿੱਚ ਜਾਮ ਲਗਾਇਆ ਗਿਆ ਬੱਸ ਵਾਲਿਆਂ ਨੂੰ, ਕੀ ਕਾਰਨ ਸੀਗਾ ਜੀ?
ਉਹਨਾਂ ਦਾ ਨੋ ਪਾਰਕਿੰਗ ਚਲਾਨ ਕਰ ਦਿੱਤਾ ਸੀ।
ਅੱਛਾ ਜੀ।
ਉਸ ਗੱਲ ਤੋਂ ਸੀਗੇ ਉਹ ਵੀ ਸਾਡਾ ਚਲਾਨ ਕਿਉਂ ਕਰਿਆ। ਅੱਛਾ। ਜਿਨ੍ਹਾਂ ਨੂੰ ਕਿਹਾ ਵੀ ਇੱਥੇ ਪਟਿਆਲਾ ਚੌਂਕ 'ਚ ਬੱਸਾਂ ਨਾ ਲਾਓ, ਵੀ ਅੱਗੇ ਆਪਣਾ ਤੁਹਾਨੂੰ 100 ਮੀਟਰ ਤੋਂ ਅੱਗੇ ਬੱਸ ਆਉਣੀ ਜੇ ਕਿਤੇ ਲਾਈਟਾਂ ਤੇ ਰੋਕ ਲਓ, ਵੀ ਇੱਥੇ ਨਾ ਲਾਓ।
ਅੱਛਾ ਜੀ।
ਇਸ ਗੱਲ ਬਾਰੇ ਉਹਨਾਂ ਦਾ ਗ੍ਰੀਵੈਂਸ ਸੀ, ਉਹ ਉਹਨਾਂ ਦਾ ਦੂਰ ਕਰ ਦਿੱਤਾ ਵੀ ਐਸਡੀਐਮ ਸਾਹਿਬ ਨੂੰ ਮਿਲ ਕੇ ਉਹਨਾਂ ਦਾ ਬੱਸ ਸਟੈਂਡ ਕਰਵਾ ਦੇਵਾਂਗੇ।
ਅੱਛਾ ਜੀ, ਇਹ ਨੋ ਪਾਰਕਿੰਗ ਖੜੀ ਸੀ ਬੱਸ ਇਹਨਾਂ ਦੀ?
ਹਾਂਜੀ, ਹਾਂਜੀ।
ਅੱਛਾ, ਚਲਾਨ ਕਰਨ ਤੇ ਜਿਹੜੇ ਭੜਕ ਗਏ ਆ।
ਜੀ।